ਮੇਰੇ ਪ੍ਰਾਣ ਨਿਕਲ ਗਏ ਸੀ, ਪਰ ਪ੍ਰਾਣ ਵਾਪਸ ਆ ਗਏ। ਪਿਆਰਿਓ, ਬਾਬਾ ਕੁਲਵੰਤ ਸਿੰਘ ਜੀ ਹਜੂਰ ਸਾਹਿਬ ਵਾਲੇ ਉਹ ਖੁਦ ਇਸ ਗੱਲ ਨੂੰ ਦੱਸਦੇ ਨੇ। ਇਹ ਸਾਰੀ ਗੱਲਬਾਤ ਕਿਵੇਂ ਸੰਭਵ ਹੋਈ, ਇਸ ਵਿਸ਼ੇ ਤੇ ਆਪਾਂ ਕੁਝ ਕੁ ਬੇਨਤੀਆਂ ਸਮਝਾਂਗੇ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। Dhan Guru Gobind Singh ji channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਪਿਆਰਿਓ, ਜਿਹਦੇ ਤੇ ਗੁਰੂ ਦੀ ਕਿਰਪਾ ਹੋ ਜਾਏ ਉਹਦੇ ਪ੍ਰਾਣਾਂ ਦੀ ਰੱਖਿਆ ਵੀ ਮੇਰੇ ਸਤਿਗੁਰੂ ਕਰਦੇ ਨੇ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ। ਪ੍ਰਤਪਾਲ ਕੀ? ਕਿਉਂਕਿ ਉਹਦੀ ਪਾਲਣਾ, ਉਹਦਾ ਪੋਸ਼ਣ, ਉਹਦਾ ਜਿਹੜਾ ਜੀਵਨ ਹੈ ਨਾ, ਉਹ ਸਤਿਗੁਰੂ ਨੂੰ ਜਦੋਂ ਸਮਰਪਿਤ ਹੋ ਜਾਂਦਾ, ਫਿਰ ਸਤਿਗੁਰੂ ਤੈਅ ਕਰਦੇ ਨੇ ਵੀ ਇਹਨੇ ਕਿਹੜੇ ਮਾਰਗ ਚੱਲਣਾ ਹੈ, ਇਹਨੇ ਕਿੱਧਰ ਜਾਣਾ ਹੈ, ਇਹਨੇ ਕਿਹੜੇ ਹਿਸਾਬ ਨਾਲ ਚੱਲਣਾ ਹੈ। ਮੇਰੇ ਸਤਿਗੁਰੂ ਫਿਰ ਉਹਦੇ ਤੇ ਕਿਰਪਾ ਕਰਦੇ ਨੇ, ਉਹਦੇ ਤੇ ਰਹਿਮਤ ਕਰਦੇ ਨੇ। ਹੁਣ ਮੈਂ ਇੱਕ ਬੇਨਤੀ ਆਪ ਜੀ ਨਾਲ ਕਰ ਦੇਵਾਂ। ਬਾਬਾ ਕੁਲਵੰਤ ਸਿੰਘ ਜੀ ਨੂੰ ਪੱਚੀ ਸਾਲ ਪੂਰੇ ਹੋ ਗਏ ਨੇ, ਤੁਸੀਂ ਵੇਖਿਆ ਸੇਵਾ ਕਰਦਿਆਂ ਨੂੰ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਤੋਂ ਸੇਵਾ ਲਈ ਹੈ। ਉਹ ਜਦੋਂ ਸਮਾਗਮ ਉਹਨਾਂ ਨੇ ਕਰਵਾਏ, ਸੱਦੇ ਪੱਤਰ ਸਾਰਿਆਂ ਨੂੰ ਟੋਟਲੀ ਪੰਥ ਨੂੰ ਭੇਜੇ ਸਨ, ਔਰ ਸਾਧ ਸੰਗਤ ਉਹਨਾਂ ਜਦੋਂ ਸਮਾਪਤੀ ਤੇ ਇੱਕ ਗੱਲ ਕਹੀ, ਕਹਿੰਦੇ ਦੋ ਹਜ਼ਾਰ ਵੀਹ ਦੇ ਵਿੱਚ ਮੈਨੂੰ ਕਰੋਨਾ ਹੋ ਗਿਆ ਸੀ। ਕਰੋਨਾ ਹੋਇਆ ਤੇ ਕਹਿੰਦੇ ਜਦੋਂ ਕਰੋਨਾ ਹੋਇਆ ਹੈਦਰਾਬਾਦ ਸੀ, ਉਸ ਵਕਤ ਕਹਿੰਦੇ ਮੈਨੂੰ ਬੰਬੇ ਵੱਲ ਨੂੰ ਰਵਾਨਾ ਕਰ ਦਿੱਤਾ ਗਿਆ ਐਂਬੂਲੈਂਸ ਦੇ ਵਿੱਚ। ਪਰ ਇੱਕ ਵਾਰੀ ਤਾਂ ਕਹਿੰਦੇ ਪ੍ਰਾਣ ਨਿਕਲ ਗਏ ਵੀ ਹੁਣ ਨਹੀਂ ਬਚਦਾ, ਬਹੁਤ ਮੁਸ਼ਕਲ ਹੋ ਗਿਆ, ਕਠਿਨ ਹੋ ਗਿਆ ਕੰਮ। ਪਰ ਸਤਿਗੁਰੂ ਦੀ ਕਿਰਪਾ, ਸੰਗਤ ਦੀਆਂ ਅਰਦਾਸਾਂ, ਗੁਰੂ ਨੇ ਹੋਰ ਸੇਵਾ ਲੈਣੀ ਸੀ, ਉਹ ਐਂਬੂਲੈਂਸ ਦੇ ਵਿੱਚੋਂ ਪ੍ਰਾਣ ਬਾਹਰ ਨਹੀਂ ਗਏ, ਵਾਪਸ ਆ ਗਏ। ਕਹਿੰਦੇ ਸਤਿਗੁਰੂ ਨੇ ਫਿਰ ਕਹਿ ਦਿੱਤਾ ਹੁਣ ਸੇਵਾ ਨਿਭਾ ਦੁਬਾਰੇ। ਕਲਗੀਧਰ ਪਾਤਸ਼ਾਹ ਨੇ ਕਿਰਪਾ ਕਰ ਦਿੱਤੀ, ਬੜੀ ਵੱਡੀ ਰਹਿਮਤ ਕੀਤੀ। ਸਾਧ ਸੰਗਤ, ਇਹ ਹੁੰਦੀ ਹੈ ਗੁਰੂ ਦੀ ਕਿਰਪਾ। ਸਤਿਗੁਰ ਜਿਹੜਾ ਨਾ, ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸਤਿਗੁਰ ਸਿੱਖ ਕੇ ਬੰਧਨ ਕਾਟੈ। ਆਪਾਂ ਇਹ ਵੀ ਪੜ੍ਹਦੇ ਹਾਂ ਨਾ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਨੇ ਗੁਰੂ ਕੇ ਸਿੱਖ ਦੇ ਬੰਧਨ ਜਿਹੜੇ ਨੇ ਉਹ ਸਤਿਗੁਰੂ ਉਦੋਂ ਕੱਟ ਦਿੰਦੇ ਨੇ ਜਿਹੜਾ ਗੁਰੂ ਨਾਲ ਜੁੜ ਜਾਂਦਾ ਹੈ, ਜਿਹੜਾ ਪਾਤਸ਼ਾਹ ਨਾਲ ਜੁੜ ਜਾਂਦਾ ਹੈ, ਜਿਹੜਾ ਗੁਰੂ ਦਾ ਹੋ ਜਾਏ, ਜਿਹੜਾ ਸਤਿਗੁਰੂ ਦਾ ਹੋ ਜਾਏ, ਜਿਹੜਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਸਮਰਪਿਤ ਹੋ ਜਾਏ, ਮੇਰੇ ਸਤਿਗੁਰੂ ਉਹਦੇ ਤੇ ਕਿਰਪਾ ਕਰ ਦਿੰਦੇ ਨੇ, ਉਹਦੇ ਤੇ ਰਹਿਮਤ ਕਰ ਦਿੰਦੇ ਨੇ। ਮੇਰੇ ਸਤਿਗੁਰੂ ਉਹਦੇ ਤੇ ਐਸੀ ਕਿਰਪਾ ਕਰਦੇ ਨੇ, ਐਸੀ ਮਿਹਰ ਕਰਦੇ ਨੇ ਪਿਆਰਿਓ, ਉਹਦੇ ਪ੍ਰਾਣ ਤੱਕ ਵੀ ਜੇਕਰ ਕੋਈ ਲੈਣ ਆ ਜਾਏ ਨਾ, ਜਮਦੂਤ ਵੀ ਜੇਕਰ ਪ੍ਰਾਣ ਲੈ ਜਾਣ ਤਾਂ ਉਹ ਵੀ ਛੱਡ ਜਾਂਦੇ ਨੇ। ਐਸੀ ਗੁਰੂ ਦੀ ਕਿਰਪਾ, ਐਸੇ ਗੁਰੂ ਦਾ ਪ੍ਰਤਾਪ ਹੈ। ਗੁਰੂ ਪਾਤਸ਼ਾਹ ਕਹਿੰਦੇ, ਆਪਣੇ ਮਨ ਚਿਤ ਕਹੈ ਕਹਾਏ, ਬਿਨ ਗੁਰ ਆਪ ਨ ਜਾਈ। ਕਿਉਂਕਿ ਗੁਰੂ ਜਿਹੜਾ ਨਾ, ਆਪਣੇ ਮਨ ਵਿੱਚ, ਆਪਣੇ ਚਿੱਤ ਵਿੱਚ ਬੇਸ਼ੱਕ ਜੀਵ ਪਿਆ ਆਖੇ, ਦੂਜਿਆਂ ਪਾਸੋਂ ਵੀ ਅਖਵਾਏ, ਮੇਰੇ ਅੰਦਰ ਹਉਮੈ ਹੰਕਾਰ ਨਹੀਂ ਹੈ, ਪਰ ਇਹ ਹਉਮੈ ਹੰਕਾਰ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਦੂਰ ਨਹੀਂ ਹੋ ਸਕਦਾ। ਜਿਨ੍ਹਾਂ ਦਾ ਹਉਮੈ ਹੰਕਾਰ ਦੂਰ ਹੋ ਗਿਆ, ਗੁਰੂ ਉਹਨਾਂ ਦੇ ਨੇੜੇ ਹੁੰਦਾ ਹੈ। ਤੇ ਪਿਆਰਿਓ, ਜਿਨ੍ਹਾਂ ਦੇ ਗੁਰੂ ਨੇੜੇ ਹੋ ਜਾਏ, ਉਹਦਾ ਕੋਈ ਕਿਵੇਂ ਵਾਲ ਵਿੰਗਾ ਵੀ ਕਰ ਸਕੇ ਦਿਖਾਵੇ। ਜਿਹਦੇ ਗੁਰੂ ਨੇੜੇ ਹੋ ਜਾਏ, ਉਹਦਾ ਕੋਈ ਕਿਵੇਂ ਕੁਝ ਵਿਗਾੜ ਸਕਦਾ ਹੈ? ਪਿਆਰਿਓ, ਇਸ ਗੱਲ ਨੂੰ ਸਮਝਣਾ ਅਤੀ ਜ਼ਰੂਰੀ ਹੈ, ਇਸ ਗੱਲ ਨੂੰ ਵਿਚਾਰਨਾ ਬਹੁਤ ਜ਼ਰੂਰੀ ਹੈ। ਪਾਤਸ਼ਾਹ ਕਹਿੰਦੇ ਨੇ, ਹਰ ਜੀਉ ਦਾਤਾ ਭਗਤ ਬਛਲ ਹੈ, ਕਰ ਕਿਰਪਾ ਮਨ ਵਸਾਈ। ਜਿਹੜਾ ਪ੍ਰਭੂ ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ ਤੇ ਭਗਤੀ ਨਾਲ ਪਿਆਰ ਕਰਦਾ ਹੈ, ਉਹ ਕਿਰਪਾ ਕਰਕੇ ਆਪ ਹੀ ਆਪਣੀ ਭਗਤੀ ਜੀਵ ਦੇ ਹਿਰਦੇ ਵਿੱਚ ਵਸਾ ਦਿੰਦਾ ਹੈ। ਬਸ ਲੋੜ ਹੈ ਉਹ ਤੋਂ ਮੰਗਣ ਦੀ। ਜਾਚਕ ਮੰਗੈ ਦਾਨ ਦੇ ਪਿਆਰਿਆ। ਤੇ ਪਿਆਰਿਓ, ਜਿਹੜਾ ਐਸੀ ਗੱਲ ਨੂੰ ਮੰਨ ਕੇ ਚੱਲਦਾ ਨਾ, ਸਤਿਗੁਰੂ ਉਹਦੇ ਤੇ ਕਿਰਪਾ ਕਰ ਦਿੰਦੇ ਨੇ, ਉਹਦੇ ਪ੍ਰਾਣਾਂ ਦੀ ਰੱਖਿਆ ਵੀ ਸਤਿਗੁਰੂ ਕਰਦੇ ਨੇ। ਸਤਿਗੁਰੂ ਕਹਿੰਦੇ ਨੇ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਤੇ ਪਿਆਰਿਓ, ਗੁਰੂ ਚਾਹਵੇ ਤਾਂ ਬਿਨਾਂ ਸਵਾਸਾਂ ਤੋਂ ਵੀ ਜਿਉਂਦੇ ਰੱਖ ਸਕਦਾ ਹੈ, ਤੇ ਗੁਰੂ ਚਾਹਵੇ ਤੇ ਸਵਾਸਾਂ ਨੂੰ ਖੁੱਸਣ ਵੀ ਨਹੀਂ ਦਿੰਦਾ ਤੇ ਦੁਬਾਰੇ ਸਵਾਸ ਬੋਡੀ ਵਿੱਚ ਪਾਉਣ ਦੀ ਸਮਰੱਥਾ ਵੀ ਉਹ ਰੱਖਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।